ਸੁਗਮਾਨ ਜੀ ਨੇ ਜਦੋਂ ਪੰਜਾਬ ਦੀ ਇਲੈਕਸ਼ਨ ਹੋ ਰਹੀ ਸੀ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਬਹੁਤ ਵੱਡੀ ਕਪੀਰ ਕੀਤੀ ਸੀ ਕਿ ਸਾਰੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਸਰਬਸੰਮਤੀ ਨਾਲ ਚੁੜੇ ਜਾਣੇ ਚਾਹੀਦੀਆਂ ਨੇ ਔਰ ਆਪਸੀ ਭਾਈਚਾਰਾ ਜਿਹੜਾ ਉਹ ਕਾਇਮ ਰਹਿਣਾ ਚਾਹੀਦਾ ਸੋ ਬਹੁਤ ਵੱਡੀ ਮਿਸਾਲ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਬਲੂ ਪੇਸ਼ ਕੀਤੀ ਗਈ ਸੀ ਬਹੁਤ ਸਾਰੇ ਪਿੰਡਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਪੀਲ ਨੂੰ ਮੰਨਿਆ ਔਰ ਉਹਨਾਂ ਨੇ ਆਪਣੇ ਆਪਣੇ ਪਿੰਡਾਂ ਸਰਬਸੰਮਤੀ ਕੀਤੀ ਕਾਫੀ ਸਾਰੇ ਪਿੰਡਾਂ ਨੂੰ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੁਦ ਚੰਡੀਗੜ੍ਹ ਬਲਾਕੇ 5-5 ਲੱਖ ਰੁਪਏ ਦੇ ਚੈੱਕ ਜਿਹੜੇ ਉਹ ਤਕਸੀਮ ਕੀਤੇ ਸੀਗੇ ਔਰ ਕੁਝ ਪੰਚਾਇਤਾਂ ਜਿਹੜੀਆਂ ਉਸ ਤੇ ਜਾ ਨਹੀਂ ਸਕੀਆਂ ਸੀ ਜਾਂ ਰਹਿ ਗਈਆਂ ਸੀਗੀਆਂ ਅੱਜ ਉਹਨਾਂ ਪੰਚਾਇਤਾਂ ਨੂੰ ਚੈੱਕ ਜਿਹੜੇ ਤਕਸੀਮ ਕੀਤੇ ਗਏ ਨੇ ਤਾਂ ਕਿ ਉਹ ਆਪਣੇ ਪਿੰਡ ਦਾ ਆਪਣੇ ਪੱਧਰ ਉੱਤੇ ਵਿਕਾਸ ਕਰਵਾ ਸਕਣ ਨਿਹਾਲਗੜ੍ਹ ਸਿੰਧਣਾ ਔਰ ਬਹੁਤ ਸਾਰੇ ਪਿੰਡ ਨੇ ਜਿਹੜੇ ਉਹਨਾਂ ਨੂੰ ਚੈੱਕ ਦਿੱਤੇ ਗਏ ਨੇ ਇਸ ਤੋਂ ਬਿਨਾ ਕਾਫੀ ਸਾਰੇ ਕਲੱਬਾਂ ਨੂੰ ਗ੍ਰਾਂਟ ਜਿਹੜੀ ਬਕਾਇਆ ਪਈ ਸੀ ਉਹਦੇ ਵੀ ਚੈੱਕ ਜਿਹੜੇ ਜਾਰੀ ਕੀਤੇ ਗਏ ਨੇ ਲਗਭਗ 70 ਲੱਖ ਤੋਂ ਉੱਪਰ ਦੀ ਅਮਾਉਂਟ ਜਿਹੜੀ ਆ ਉਹ ਆ ਜਾਰੀ ਕੀਤੀ ਹੈ ਤਾਂ ਕਿ ਪਿੰਡਾਂ ਦਾ ਵਿਕਾਸ ਜਿਹੜਾ ਉਹ ਲਗਾਤਾਰ ਹੁੰਦਾ ਰਹੇ ਸੋ ਮੇਰੀ ਤਾਂ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਜਦੋਂ ਵੀ ਮੈਂ ਕਦੇ ਕਿਸੇ ਪਿੰਡ ਜਾਣਾ ਜਾਂ ਕੋਈ ਵੀ ਕੰਮ ਹੁੰਦਾ ਤਾਂ ਗਰਾਂਟਾ ਜਿਹੜੀਆਂ ਲਗਾਤਾਰ ਦਿੰਨੇ ਆ ਸਾਰੇ ਸਾਡੇ ਸਾਥੀ ਸਰਪੰਚ ਖੜੇ ਨੇਗੇ ਕਿਸੇ ਪਿੰਡ ਚ ਪਾਈਪ ਲਾਈਨਾਂ ਦਾ ਕੰਮ ਚੱਲ ਰਿਹਾ ਪਾਣੀ ਵਾਲੀ ਪਾਈਪ ਲਾਈਨ ਦਾ ਕੰਮ ਚੱਲ ਰਿਹਾ ਕਿਤੇ ਸੜਕਾਂ ਦਾ ਕੰਮ ਚੱਲ ਰਿਹਾ ਕਿਤੇ ਸਕੂਲ ਦੇ ਕਮਰਿਆਂ ਦਾ ਕੰਮ ਚੱਲ ਰਿਹਾ ਸਾਰੇ ਪਿੰਡਾਂ ਚ ਡੜਵੇ ਦੇ ਸਾਰੇ ਪਿੰਡਾਂ ਚ ਕੋਈ ਨਾ ਕੋਈ ਵਿਕਾਸ ਦੇ ਕੰਮ ਜਿਹੜਾ ਉਹ ਨਿਰੰਤਰ ਚੱਲ ਰਹੇ ਨੇ ਕਿਸ ਤਰ੍ਹਾਂ ਦੀ ਗਰਾਟ ਜਿਹੜੀ ਜਿਹੜੀ ਦਿੱਤੀ ਹੈ ਸਰ ਕਿਸ ਤਰ੍ਹਾਂ ਦੇ ਹੁਣ ਇਹ ਵਿਕਾਸ ਤੇ ਲੱਗਣੀ ਹੈ ਇਹ ਪਿੰਡਾਂ ਦੇ ਦੇਖੋ ਇਹ ਜਿਹੜੀ ਸਰਬਸੰਮਤੀ ਨਾਲ ਚੁਣੀ ਪੰਚਾਇਤ ਆ ਉਹਨੇ ਡਿਸਾਈਡ ਕਰਨਾ ਹੈ ਕਿੱਥੇ ਲਾਉਣਾਗਾ ਕਿਸੇ ਗਲੀ ਤੇ ਲਾਉਣਾ ਸਕੂਲ ਤੇ ਲਾਉਣਾ ਪਾਣੀ ਵਾਲੇ ਆਰੋ ਤੇ ਲਾਉਣਾ ਇਹ ਉਹਦਾ ਨਾ ਫੈਸਲਾ ਕਰਨਾਗਾ ਪਰ ਲੇਕਿਨ ਅਸੀਂ ਜਿਹੜਾ ਅਸੀਂ ਅਨਾਉਂਸ ਕੀਤਾ ਸੀਗਾ ਉਹ ਫਰਜ ਅਸੀਂ ਉਹ ਵਾਦਾ ਅਸੀਂ ਆਪਣਾ ਪੂਰਾ ਕੀਤਾਗਾ ਢੜਪਾਲ ਕਿੰਨੀਆਂ ਕਿੰਨੀਆਂ ਜਿਹੜੀਆਂ ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ ਸੀ ਸੋ ਕੁਝ ਸਾਡੀਆਂ ਬਲਾਕ ਢੜਪਾ ਦੀਆਂ ਚੁੜੀਆਂ ਗਈਆਂ ਸੀ ਤਿੰਨ ਪੰਚਾਇਤਾਂ ਢੜਪਾ ਬਲਾਕ ਦੀਆਂ ਸੀਗੀਆਂ ਚਾਰ ਪੰਜ ਜਿਹੜੀਆਂ ਲਹਿਰਾ ਬਲੌਕ ਦੀਆਂ ਸੀਗੀਆਂ ਛੇ ਪੰਚਾਇਤਾਂ ਜਿਹੜੀਆਂ ਉਹ ਸਨਾਮ ਬਲੌਕ ਦੀਆਂ ਸੀਗੀਆਂ ਉਹਨਾਂ ਲਗ ਲਗ ਬਲੌਕਾਂ 'ਚ ਜਾ ਕੇ ਅਸੀਂ ਚੱਕ ਦੇ ਦਿੰਦੇ ਹਾਂ ਕਾਫੀ ਸਾਰੀਆਂ ਪੰਚਾਇਤਾਂ ਚੱਕ ਜਿਹੜੀਆਂ ਉਹ ਮਾਨ ਜੋ ਮੁੱਖ ਮੰਤਰੀ ਸਾਹਿਬ ਨੇ ਖੁਦ ਦੇ ਦਿੱਤੇ ਸਰ ਸਰਕਾਰ ਵਰਨ ਸਮਝ ਕੋ ਮਾਨ ਸਾਹਿਬ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਪੰਚਾਇਤੀ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੇ ਉੱਪਰ ਕਬਜ਼ੇ ਛਡਵਾਏ ਜਾਣਗੇ ਸਰ ਬਹੁਤ ਜਗ੍ਹਾ ਤੇ ਪੰਚਾਇਤੀ ਜ਼ਮੀਨਾਂ ਤੇ ਹਜੇ ਵੀ ਕਬਜ਼ੇ ਡੇ ਲੋਕ ਕਰ ਰਹੇ ਨੇ ਜਾਂ ਕੀਤੇ ਹੋਏ ਨੇ ਸਰ ਉਹ ਰਹਿੰਦੇ ਨੇ ਜੀ ਹਜੇ ਵੀ ਦੇਖੋ ਪਹਿਲਾਂ ਬਹੁਤ ਵੱਡੀ ਮਿਹਨਤ ਜਿਹੜੀ ਆ ਉਹ ਸ਼ੁਰੂ ਹੋਈ ਸੀ ਉਸ ਤੋਂ ਬਾਅਦ ਕਾਫੀ ਸਾਰੇ ਲੋਕ ਜਿਹੜੇ ਨੇਗੇ ਉਹ ਅਨਰੇਬਲ ਹਾਈ ਕੋਰਟ ਦੇ ਵਿੱਚ ਜਾਂ ਜਿਹੜੀਆਂ ਵੱਖ-ਵੱਖ ਐਪੀਲੇਟ ਅਥਾਰਟिटीज ਦੇਗੀਆਂ ਜਿਹੜੀਆਂ ਵੱਖ-ਵੱਖ ਅਦਾਲਤਾਂ ਨੇ ਕੀ ਉਹਨਾਂ ਚਲੇ ਗਿਆ ਉੱਥੇ ਕੋਈ ਨਾ ਕੋਈ ਸਟੇ ਜਾਂ ਸਟੇਟਸ ਕੋ ਹੋਇਆ ਹੋਇਆ ਗਿਆ ਉੱਥੇ ਸਰਕਾਰ ਜਿਹੜੀ ਅਪੈਲ ਵੀ ਕਰ ਰਹੀ ਹੈ ਜਦੋਂ ਵੀ ਸਟੇ ਆਰਡਰ ਵਕੇਟ ਹੁੰਦੇ ਨੇਗੇ ਜਾਂ ਸਟੇਟਸ ਕੋ ਵਕੇਟ ਹੁੰਦਾ ਹੈਗਾ ਤੁਰੰਤ ਜਿਹੜਾ ਉਹ ਕਬਜ਼ਾ ਲਿਆ ਜਾਊਗਾ ਸਾਡਾ ਆਫੀਸਰ ਸਾਰੇ ਮੁਸਤੈਦ ਨੇਗੇ ਡੀਡੀਪੀਓ ਬੀਡੀਪੀਓ ਸਾਰੇ ਸਾਰੇ ਲੱਗੇ ਹੋਏ ਨੇ ਬਿਲਕੁਲ ਲਜਾਇਜ ਕਬਜ਼ਾ ਜਿਹੜਾ ਕਿੱਤੇ ਵੀ ਸੈਂਡ ਨਹੀਂ ਕੀਤਾ ਜਾਊਗਾ ਸਾਰੇ ਕਬਜ਼ੇ ਜਿਹੜੇ ਛਾਕੇ ਉਹ ਪੰਚਾਇਤ ਦੇ ਚ ਵੀ ਜਿਹੜੀ ਹੈ ਪੰਚਾਇਤਾਂ ਨੂੰ ਸੌਫਟ ਦਿਓ ਸਰ ਕੁਝ ਮੰਡੀਆਂ ਦੇ ਵਿੱਚ ਕਹਿੰਦੇ ਲਿਫਟਿੰਗ ਦੀ ਸਮੱਸਿਆ ਥੋੜੀ ਆ ਰਹੀ ਹੈਗੀ ਦੇਖੋ ਮੈਂ ਖੁਦ ਜਾ ਕੇ ਅੱਜ ਚਾਰ ਪੰਜ ਮੰਡੀਆਂ ਦੇ ਕੋਲ ਜਾ ਕੇ ਆਇਆਗਾ ਕਿਤੇ ਲਿਫਟਿੰਗ ਦੀ ਕੋਈ ਕਿਸੇ ਕਿਸਮ ਦੀ ਕੋਈ ਵੀ ਸਮੱਸਿਆ ਨਹੀਂ ਹੈਗੀ ਕਈ ਵਾਰ ਇਹ ਹੁੰਦਾ ਯੂਨੀਅਨ ਵਾਲੇ ਟਰੱਕ ਘੰਟਾ ਲੇਟ ਕੱਟਣ ਦੇ ਪਹਿਲਾਂ ਹੁੰਦੇ ਘੰਟਾ ਦੋ ਘੰਟੇ ਦੀ ਪ੍ਰੋਬਲਮ ਕਈ ਵਾਰ ਲੋਕਲ ਲੈਵਲ ਤੇ ਆ ਜਾਂਦੀ ਹੈ ਪਰ ਲੇਕਰ ਬਿਲਕੁਲ ਸਾਰਾ ਮੈਨੇਜ ਆ ਕਿਸੇ ਕਿਸਮ ਦੀ ਕੋਈ ਵੀ ਜਿਹੜੀ ਆ ਪ੍ਰੋਬਲਮ ਨਹੀਂ ਹੈਗੀ ਬਲਕਿ ਇਹ ਹੋ ਰਿਹਾ ਕਿ ਕਿਸਾਨ ਵਿਕਾਸ ਕਰਜ ਲਈ ਤੁਸੀਂ ਅੱਜ ਚੈੱਕ ਬੰਨੇ ਨੇ ਢਿਡਪਾ ਦੇ ਵਿੱਚ ਕੋਰਟ ਕੰਪਲੈਕਸ ਬਣਨਾ ਉਹ ਕਦੋਂ ਤੱਕ ਦਾ ਬਿਲਕੁਲ ਹਜੇ ਕੋਰਟ ਕੰਪਲੈਕਸ ਦੀ ਮਨਜ਼ੂਰੀ ਜਿਹੜੀ ਆ ਉਹ ਸਾਡੇ ਆਨਰੇਬਲ ਹਾਈ ਕੋਰਟ ਨੇ ਦੇਣੀ ਆ ਆਨਰੇਬਲ ਹਾਈ ਕੋਰਟ ਕੋਲ ਕੇਸ ਗਿਆ ਜਦੋਂ ਵੀ ਆਨਰੇਬਲ ਹਾਈ ਕੋਰਟ ਪਰਮਿਸ਼ਨ ਗ੍ਰਾਂਟ ਕਰਦੀ ਹੈ ਤੁਰੰਤ ਕੰਮ ਸ਼ੁਰੂ ਹੋ ਜਾਊਗਾ ਕਿਉਂਕਿ ਇਸ ਤੋਂ ਪਹਿਲਾਂ ਐਸ ਡੀ ਐਮ ਦੀ ਅਦਾਲਤ ਆ ਜਾਂ ਐਸ ਡੀ ਐਮ ਦਾ ਆਫਿਸ ਆ ਬਣ ਚੁੱਕਿਆ ਹੈਗਾ ਇਸ ਤੋਂ ਬਿਨਾਂ ਸਪੋਰਟਸ ਕੰਪਲੈਕਸ ਜਿਹੜਾ ਉਹਦੀ ਉਸਾਰੀ ਜੋਰਾ ਤੇ ਆ ਕਿ ਸੋ ਬੜੀ ਜਲਦੀ ਉਹ ਸਪੋਰਟਸ ਕੰਪਲੈਕਸ ਵੀ ਜਿਹੜਾ ਸਾਡੇ ਨੌਜਵਾਨ ਖਿਡਾਰ ਉਹ ਮੈਲਗਰ ਕਾਉਂਸਲ ਦੇ ਪ੍ਰਦਾਤ ਜੀ ਨੂੰ ਕਿਹਾ ਹੈਗਾ ਕਿ ਜਗਾ ਜਿਹੜੀ ਆ ਉਹ ਸਾਨੂੰ ਦਿਓ ਸੋ ਜਦੋਂ ਜਗਾ ਅਲਾਟ ਕਰ ਦਿੰਦੇ ਨੇ ਤਾਂ ਤੁਰੰਤ ਉਹਦਾ ਵੀ ਕੰਮ ਸ਼ੁਰੂ ਹੋ ਜੀ ਪੈਸੇ ਉਹਦੇ ਵੀ ਆਏ ਪੈਣਗੇ ਸੰਗਰੂਰ ਦੇ ਵਿੱਚ ਜਿਹੜਾ ਹੈਗਾ ਨਗਰ ਕਾਉਂਸਲ ਦਾ ਪ੍ਰਧਾਨ ਚੁਣਿਆ ਗਿਆ ਜੀ ਕੱਲ ਕਿਵੇਂ ਦੇਖਦੇ ਆ ਸੰਗਰੂਰ ਨਗਰ ਕਾਉਂਸਲ ਦੇ ਪ੍ਰਧਾਨ ਸਾਹਿਬ ਨੂੰ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਔਰ ਉਹ ਵੀ ਮੈਂ ਸਮਝਦਾ ਬਹੁਤ ਪੁਰਾਣਾ ਪਾਰਟੀ ਦਾ ਵਲੰਟੀਅਰ ਜਿਹੜਾ 2012 ਤੋਂ ਲੈ ਕੇ ਲਗਾਤਾਰ ਪਾਰਟੀ ਨਾਲ ਜੁੜਿਆ ਹੋਇਆ ਸੀਗਾ ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਹੈਗਾ ਸੋ ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਜਿਹ Thank you